ਬਾਈ 5 ਕੁ ਮਿੰਟ ਹੀ ਲੈਣੇ ਹਨਾ, ਸਾਰੇ ਵੇਖਣਾ ਚਾਹੁੰਦੇ ਯਾਰ। ਉਹ ਬਾਈ ਵੀ ਕਹੀ ਜਾਂਦੇ ਵੀ ਖੁੱਲ੍ਹੇ ਖੁੱਲ੍ਹੇ ਹੋ ਯਾਰ। ਲੈ ਵੀ ਕਾਲੇ, ਕਰੀ ਇੱਥੇ ਜਾ ਕੇ ਫਤਿਹ ਦੀ ਸਾਂਝ ਪਾ ਲੋਕਾਂ ਨਾਲ ਯਾਰ। ਬਾਈ ਤਾੜੀ ਮਾਰੋ ਬੱਲੇ ਦੇ ਕਰੀ ਜ਼ੋਰ ਨਾਲ ਯਾਰ। ਕਾਲੇ ਦਾ ਨਾਨਕੇ ਪਿੰਡ ਹੈ, ਬਾਪੂ ਨਜ਼ੀਰ ਖਾਨ ਤੇ ਸਾਡੀ ਮਾਂ ਦੀਨੋ ਬੇਗਮ, ਜਿਹਦੀ ਕੁੱਖੋਂ ਕਹਿੰਦੇ ਬੀਰੋਕੇ ਪਿੰਡ ਦੇ ਕਾਲੇ ਨੇ ਜਨਮ ਲਿਆ ਹੈ। ਅੱਜ ਕਾਲੇ ਦੇ ਨਾਨਕੇ ਪਿੰਡ ਦੇ ਵਿੱਚ ਇੱਕ ਵੱਡੀ ਗੱਡੀ ਦੇ ਨਾਲ ਮਾਨ ਸਨਮਾਨ ਆ। ਜਿਹੜੇ ਭਰਾਵਾਂ ਨੇ ਕਰਨਾ, ਪਹਿਲਾਂ ਤਾਂ ਉਹ ਭਰਾਵਾਂ ਦਾ ਮੈਂ ਆਪਣੀ ਤਰਫੋਂ ਦਿਲੋਂ ਧੰਨਵਾਦ ਕਰੂੰ, ਜਿਨ੍ਹਾਂ ਨੇ ਕਬੱਡੀ ਦੇ ਚੋਟੀ ਦੇ ਬੁਲਾਰੇ ਦਾ ਮੁੱਲ ਪਾਇਆ ਹੈ। ਸਾਡੇ ਸਤਿਕਾਰਯੋਗ ਸੱਜਣਾਂ ਦੇ ਵਿੱਚੋਂ ਬਾਬੇ ਇੱਧਰ ਆ ਜਾ ਹੁਣ ਤੇ ਇੱਥੇ ਹੀ ਆ ਜਾ ਨੌਜਵਾਨਾ, ਲੋੜਾਂ ਤੇਰੀਆਂ ਵੀ ਵੱਡੀਆਂ ਨੇ। ਸਾਡੇ ਸ਼ਰਮਾ ਮੋਟਰਜ਼ ਲਹਿਰਾ ਗਾਗਾ, ਉਹਨਾਂ ਦਾ ਵੱਡਾ ਯੋਗਦਾਨ ਹੈ। ਬਾਗੜ ਕੈਨੇਡਾ, ਬਿੱਕਰ ਪੰਡਤ, ਮਾਨ ਹੰਜਰਾ ਸਾਡਾ ਵੀਰ, ਨਿਸ਼ਾਨ ਮਾਸਟਰ, ਮਾਹੀ ਸ਼ਰਮਾ ਹਰਿਆਊ, ਜਗਤਾਰ ਸੇਖੋਂ ਬਹਿਰੀਨ ਬੱਬੀਆਣੇ ਤੋਂ, ਮਣੀ ਗਿੱਲ USA, S Sangrur ਸਾਡਾ ਵੀਰ ਇੰਗਲੈਂਡ, ਸੁੱਖ ਗਿੱਲ ਇੰਗਲੈਂਡ, ਜੀਤਾ ਸੋਨਣ ਇੰਗਲੈਂਡ, ਜਿੱਤ ਫੌਜੀ ਭੱਠਲਾਂ ਵਾਲਾ, ਜੀਸਾ ਫੌਜੀ ਤਾਜੋਕੇ, ਹਨੀ ਜਵੰਦਾ ਮੁਲਾਜ਼ਮ, ਹੈਪੀ ਫੌਜੀ ਭਾਵੇ ਵਾਲਾ, ਜਗਤਾਰ ਫੌਜੀ ਚੱਕ ਭਾਈ ਕੇ, ਆਸੂ ਫੌਜੀ ਚਕੇਰੀਆਂ, ਬਾਬਾ ਚਕੇਰੀਆਂ, ਕੁਲਵੀਰ ਸਰਪੰਚ ਦਿੱਖ ਤੋਂ ਸਾਡਾ ਵੀਰ, ਵੀਰਾ ਵੱਡਾ ਪ੍ਰਮੋਟਰ ਸਾਡਾ ਵੀਰ ਦਾਤੇ ਵਾਸੀਆ, ਬੱਬੂ ਮਲੇਸ਼ੀਆ, ਬਿੰਦਰ ਮਲੇਸ਼ੀਆ, ਅਮਨ ਫੌਜੀ ਸੰਦੋਹਾ, ਕਰਨ ਵਿਰਕ USA, Jatinder Kaler ਲੋਹਾ ਖੇੜਾ ਤੇ ਨਾਲ ਖਿਆਲਾ ਕਬੱਡੀ ਪ੍ਰਬੰਧਕ ਕਮੇਟੀ ਆ। ਅੱਜ ਕਹਿੰਦੇ ਸਾਰੇ ਇਹਨਾਂ ਵੀਰਾਂ ਵੱਲੋਂ ਬੀਰੋਕੇ ਪਿੰਡ ਦੇ ਕਾਲੇ ਦਾ ਸਵਿਫਟ ਗੱਡੀ ਨਾਲ ਮਾਨ ਸਨਮਾਨ ਕੀਤਾ ਜਾ ਰਿਹਾ ਮੇਰੇ ਵੀਰੋ। ਕੀ ਬੇਹਿੰਮਤੇ ਸ਼ਿਕਵੇ ਕਰਨ ਮੁਕੱਦਰਾਂ ਤੇ, ਉੱਗਣ ਵਾਲੇ ਉੱਗ ਪੈਂਦੇ ਆ ਸੀਨਾ ਪਾੜ ਕੇ ਪੱਥਰਾਂ ਦਾ। ਸਾਲ ਦੇ ਵਿੱਚ ਲੈ ਵੀ ਰਾਜਾ ਪਹਿਲੀ ਵਾਰ ਕਿਸੇ ਨੌਜਵਾਨ ਦਾ ਗੱਡੀ ਨਾਲ ਮਾਨ ਸਨਮਾਨ ਹੋਣ ਲੱਗ ਰਿਹਾ। ਲੈ ਵੀ ਚੱਕਾਂ ਵਾਲਿਆ, 2 ਸਾਲਾਂ ਦੇ ਵਿੱਚ ਕਾਲੇ ਨੂੰ ਦੋ ਗੱਡੀਆਂ ਮਿਲ ਗਈਆਂ। ਲੈ ਵੀ ਕਾਲਿਆ, ਬਹੁਤ ਮੁਬਾਰਕਾਂ ਨੇ, ਜਿਉਣ ਜੋਗਿਆ, ਜਿਉਂਦਾ ਵਸਦਾ ਰਹਿ ਤੇ ਉਹ ਭਰਾ ਜਿਉਂਦੇ ਰਹਿਣ ਜਿਹੜੇ ਤੇਰੇ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ। ਇੱਕ ਚੱਕਰ ਲਾਇਆ ਜਾਣਾ ਖੇਡ ਮੈਦਾਨ ਦਾ, ਜਿੱਥੋਂ ਦੀ ਵੀ ਬੀਰੋਕੇ ਪਿੰਡ ਦੇ ਕਾਲੇ ਦੀ ਗੱਡੀ ਟੱਪ ਰਹੀ ਹੈ। ਜਿਹੜੇ ਕਬੱਡੀ ਨੂੰ ਮੁਹੱਬਤ ਕਰਦੇ ਆ, ਦਿਲੋਂ ਤਾੜੀ ਮਾਰ ਕੇ ਆਹ ਮੁੰਡੇ ਨੂੰ ਹੌਸਲਾ ਦੇ ਦਈਏ। ਤੁਹਾਡਾ ਪਿਆਰ ਆ, ਸਤਿਕਾਰ ਆ ਮੇਰੇ ਵੀਰੋ।
ਬਹੁਤ ਬਹੁਤ ਧੰਨਵਾਦ ਹੈ।
ਹਨੀ ਜਵੰਦੇ ਦਾ ਵੀ ਵਿਸ਼ੇਸ਼ ਤੌਰ ਤੇ ਬਹੁਤ ਧੰਨਵਾਦ ਹੈ। ਹਨੀ ਜਵੰਦਾ ਸਾਡਾ ਵੀਰ ਹੈ। ਚੱਲ ਵੀ ਚੱਕਾਂ ਵਾਲਿਆ, ਇੱਧਰ ਦੀ ਆਏ ਲਾ ਲੈ।
ਅਵਤਾਰ ਫੌਜੀ ਚੱਕ ਭਾਈ ਕੇ। ਵਾਹ ਓਏ ਸੋਹਣੇ ਜਗਤਾਰ ਫੌਜੀ ਐ, ਕਿ ਤੈਨੂੰ ਲਿਖ ਲਿਖ ਚਿੱਠੀਆਂ ਪਾਵਾਂ ਵੇ, ਕੋਠਿਆਂ ਤੋਂ ਕਾਗ ਉਡਾਵਾਂ ਵੇ, ਕੁੜੀਆਂ ਵਿੱਚ ਫੌਜੀ ਵੀਰਾ ਗੀਤ ਵੀਰ ਨਾ ਗਾਵਾਂ ਵੇ। ਸਾਡੇ ਤੋਂ ਜ਼ਿਆਦੇ ਮੋਹ ਦਾ ਤੈਨੂੰ ਸਾਹਿਬ ਦੇ ਆਰਡਰ ਦਾ, ਆ ਮਿਲ ਜਾ ਫੌਜੀ ਵੀਰਾ ਵੇ, ਇਹ ਠੇਕਾ ਲੈ ਲਿਆ ਬਾਰਡਰ ਦਾ। ਵਿਸ਼ੇਸ਼ ਮਾਨ ਸਨਮਾਨ ਹੈ ਖੇਡ ਕਬੱਡੀ ਦੇ ਬ੍ਰਾਂਡ।